ਸਤਿ ਸ਼੍ਰੀ ਅਕਾਲ ਜੀ। ਮੈਂ ਜਿਹੜੀ ਵੀਡੀਓ ਬਣਾ ਰਿਹਾ ਹਾਂ, ਉਹ ਹੈਗੀ ਮਕੋਏ ਦੀ। ਮਕੋਏ, ਕਾਕਮਾਚੀ ਤੇ ਪੀਲਕਾ ਇਹਦਾ ਨਾਮ ਆ। ਦੇਖੋ, ਇਹਨਾਂ ਨੇ ਇਹ ਖੁਦ ਘਰ ਵਿੱਚ ਬੂਟਾ ਤਿਆਰ ਕੀਤਾ। ਇਹ ਤੁਹਾਨੂੰ ਦਿਖਾਉਣਗੇ ਕਿ ਇਹ ਪੀਲਕਾਂ ਜਿਹੜੀਆਂ ਨੇ, ਇਹ ਦੇਖੋ, ਇਹ ਲੱਗੀਆਂ ਹੋਈਆਂ ਨੇ ਔਰ ਤੁਸੀਂ ਦੇਖੋ ਉੱਪਰ ਵੀ ਕਿੰਨੀਆਂ ਇਹ ਪੀਲਕਾਂ ਲੱਗੀਆਂ ਹੋਈਆਂ ਨੇ ਤੇ ਕਿੰਨੀ ਜ਼ਬਰਦਸਤ ਇਹ ਚੀਜ਼ ਹੈ, ਕਿੰਨੇ ਇਹਦੇ 'ਚ ਗੁਣ ਹੈ, ਇਹ ਮੈਂ ਤੁਹਾਨੂੰ ਇਹਦੇ ਵਿੱਚ ਦੱਸਾਂਗਾ। ਬਾਕੀ ਇਸ ਤੋਂ ਇਲਾਵਾ ਆਮ ਗਮਲਿਆਂ ਦੇ ਵਿੱਚ ਇਹ ਬੂਟਾ ਜਿਹੜਾ ਇਹ ਹੁੰਦਾ ਵਾ ਤੇ ਇਹਦੇ ਕਿੰਨੇ ਕਿੰਨੇ ਫਾਇਦੇ ਹਨ, ਉਹ ਮੈਂ ਤੁਹਾਨੂੰ ਦੱਸੂੰਗਾ। ਬਾਕੀ ਅਗਰ ਇਹ ਮੇਰੀ ਵੀਡੀਓ ਦੇ ਵਿੱਚ ਇਹ ਮੈਂ ਦੱਸਾਂਗਾ ਤੁਹਾਨੂੰ ਵੀ ਲਿਵਰ ਦੀ ਅਗਰ ਕੋਈ ਪ੍ਰੋਬਲਮ ਹੈ ਜਾਂ ਕਿਡਨੀ ਦੀ ਕੋਈ ਪ੍ਰੋਬਲਮ ਹੈ ਤੇ ਇਹ ਦੂਰ ਉਸ ਨੂੰ ਕਰੇਗੀ। ਪਰ ਜਿਵੇਂ ਇਹ ਪੀਲਕਾਂ ਤੁਹਾਨੂੰ ਖਾ ਕੇ ਦੱਸਣਗੇ, ਦੇਖੋ ਇਹ ਪੀਲਕਾਂ ਖਾ ਰਹੇ ਨੇ ਤੇ ਇਸ ਦਾ ਕੋਈ ਨੁਕਸਾਨ ਨਹੀਂ ਹੈ। ਤੇ ਹੋਰ ਵੀ ਤੁਸੀਂ ਇੱਕ ਅੱਧੀ ਪੀਲਕ ਖਾ ਕੇ ਦੱਸੋ। ਤੇ ਬਾਕੀ ਇਹ ਬਹੁਤ ਵਧੀਆ ਚੀਜ਼ ਹੈ, ਬਹੁਤ ਜ਼ਿਆਦਾ ਤਾਕਤ ਵਾਲੀ ਚੀਜ਼ ਹੈ।
ਚਲੋ।
ਸਤਿ ਸ਼੍ਰੀ ਅਕਾਲ ਜੀ। ਮੈਂ ਵੀਡੀਓ ਬਣਾ ਰਿਹਾ ਹਾਂ ਪੀਲਕਾਂ ਤੇ। ਇਸ ਦਾ ਬੂਟਾ ਜਿਹੜਾ ਹੈ ਬਹੁਤ ਛੋਟਾ ਹੁੰਦਾ ਹੈ ਅਤੇ ਕਾਲੇ ਰੰਗ ਦੀਆਂ ਇਸ ਨੂੰ ਪੀਲਕਾਂ ਲੱਗਦੀਆਂ ਹਨ। ਇਸ ਨੂੰ ਅਸੀਂ ਕਾਕਮਾਚੀ ਵੀ ਕਹਿੰਦੇ ਹਾਂ, ਮਕੋਏ ਵੀ ਕਹਿੰਦੇ ਹਾਂ। ਅੱਗੇ ਅਤੇ ਇਸ ਤੋਂ ਇਲਾਵਾ ਇਹ ਬਹੁਤ ਉੱਤਮ ਔਸ਼ਧੀ ਹੈ ਤੇ ਰੋਜ਼ਾਨਾ ਇਸ ਦਾ ਜਿਹੜਾ ਵਾ ਉਹ ਜੂਸ ਤੀਹ ਐਮ ਐਲ ਤੱਕ ਪੀਣਾ ਚਾਹੀਦਾ। ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਬਾਕੀ ਆਮ ਤੌਰ 'ਤੇ ਦੇਖਿਆ ਜਾਏ ਤੇ ਜਿਹੜਾ ਮਕੋਏ ਆ, ਇਹ ਕਿਡਨੀ ਤੇ ਲਿਵਰ ਵਾਸਤੇ ਬਹੁਤ ਹੀ ਵਧੀਆ ਮੈਡੀਸਨ ਹੈ। ਅਗਰ ਜਿਨ੍ਹਾਂ ਨੂੰ ਖੂਨ ਦੀ ਕਮੀ ਹੈ, ਇਸ ਦਾ ਸੇਵਨ ਜਿਹੜਾ ਉਹ ਕੀਤਾ ਜਾ ਸਕਦਾ ਹੈ। ਬਾਕੀ ਆਮ ਤੌਰ 'ਤੇ ਦੇਖਿਆ ਹੈ ਕਈਆਂ ਨੂੰ ਬਵਾਸੀਰ ਹੋ ਜਾਂਦੀ ਹੈ ਮਕੋਏ ਜਿਹੜੇ ਆ, ਪੀਲਕਾਂ, ਇਸ ਨੂੰ ਖਾਣ ਨਾਲ ਬਵਾਸੀਰ ਵੀ ਜਿਹੜੀ ਉਹ ਠੀਕ ਹੋ ਜਾਂਦੀ ਹੈ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਆਮ ਤੌਰ 'ਤੇ ਕੁਛ ਪਚਦਾ ਨਹੀਂ ਹੈ, ਉਹਨਾਂ ਨੂੰ ਇਹ ਪੀਲਕਾਂ ਜਿਹੜੀਆਂ ਇਹ ਖਾਣੀਆਂ ਚਾਹੀਦੀਆਂ ਨੇ। ਅਗਰ ਤੁਹਾਡੀ ਕਬਜ਼ ਠੀਕ ਰਹੇਗੀ ਤਾਂ ਤੁਹਾਨੂੰ ਬਵਾਸੀਰ ਵੀ ਨਹੀਂ ਰਹੇਗੀ। ਅਤੇ ਇਸ ਵਿੱਚ ਆਮ ਤੌਰ 'ਤੇ ਬਵਾਸੀਰ ਨੂੰ ਖਤਮ ਕਰਨ ਦੀ ਤਾਕਤ ਰੱਖਦਾ ਹੈ। ਬਾਕੀ ਜੇ ਅਗਰ ਤੁਹਾਡੇ ਟੌਂਸਲ ਆ ਗਲੇ ਦੇ ਵਿੱਚ ਤਾਂ ਇਸ ਦਾ ਸੇਵਨ ਕਰੋ। ਅਗਰ ਗਲਾ ਬੈਠ ਗਿਆ, ਆਵਾਜ਼ ਨਹੀਂ ਨਿਕਲ ਰਹੀ, ਤੇ ਲਗਾਤਾਰ ਪੰਦਰਾਂ ਦਿਨ ਇਸ ਦਾ ਸੇਵਨ ਕਰਨਾ ਚਾਹੀਦਾ ਹੈ। ਬਾਕੀ ਜਿਨ੍ਹਾਂ ਵਿਅਕਤੀਆਂ ਨੂੰ ਖੂਨ ਦੀ ਕਮੀ ਹੈ ਜਾਂ ਖੂਨ ਸਾਫ਼ ਨਹੀਂ ਹੈ, ਤਾਂ ਇਸ ਦਾ ਇਸਤੇਮਾਲ ਕਰਨ ਨਾਲ ਤੁਹਾਡਾ ਖੂਨ ਦਾ ਸਰਕਲ ਵੀ ਠੀਕ ਹੋ ਜਾਏਗਾ ਅਤੇ ਖੂਨ ਬੜੀ ਤੇਜ਼ੀ ਨਾਲ ਵੀ ਬਣੇਗਾ। ਇਹ ਕੋਈ ਮੁੱਲ ਵਾਲੀ ਦਵਾਈ ਨਹੀਂ ਹੈ, ਇਹ ਆਮ ਖੇਤਾਂ ਦੇ ਵਿੱਚ ਆਮ ਉੱਗੀ ਹੁੰਦੀ ਹੈ ਅਤੇ ਤੁਸੀਂ ਵੈਸੇ ਹੀ ਛੋਟੇ ਹੁੰਦਿਆਂ ਤੋਂ ਵੀ ਇਹ ਕਈ ਵਾਰੀ ਖਾਧੀ ਹੈ, ਖਾਣ 'ਚ ਵੀ ਕਾਫੀ ਟੇਸਟੀ ਹੈ। ਬਾਕੀ ਅਗਰ ਇਹ ਅਸੀਂ ਪੀਲਕਾਂ ਖਾਵਾਂਗੇ ਤਾਂ ਇਹਦੇ ਨਾਲ ਜਿਹੜਾ ਤੁਹਾਡਾ ਮਲ ਹੈ ਉਹ ਪਤਲਾ ਹੋ ਜਾਏਗਾ ਅਤੇ ਤੁਹਾਨੂੰ ਕਬਜ਼ ਦੀ ਸ਼ਿਕਾਇਤ ਨਹੀਂ ਹੋਏਗੀ। ਜਿਨ੍ਹਾਂ ਦੇ ਬਾਰ-ਬਾਰ ਮੂੰਹ ਵਿੱਚ ਛਾਲੇ ਬਣਦੇ ਆ ਅਤੇ ਇਹਦੀਆਂ ਪੱਤੀਆਂ ਜਿਹੜੀਆਂ ਨੇ ਉਹ ਚਬਾਉਣੀਆਂ ਚਾਹੀਦੀਆਂ ਨੇ। ਦੋ ਤਿੰਨ ਦਿਨ ਚਬਾਓ ਜਾਂ ਤੁਸੀਂ ਇਹ ਮਕੋਏ ਜਿਹੜੇ ਆ ਉਹਨੂੰ ਖਾਣਾ ਸ਼ੁਰੂ ਕਰ ਦਿਓ ਅਤੇ ਇਹ ਤੁਹਾਨੂੰ ਜਿਹੜਾ ਇਹ ਫਾਇਦਾ ਦੇਵੇਗਾ। ਜਿਨ੍ਹਾਂ ਬੱਚਿਆਂ ਦੇ ਆਮ ਤੌਰ 'ਤੇ ਦੇਖਿਆ ਹੈ ਵੀ ਮਸੂੜੇ ਦਰਦ ਹੁੰਦੇ ਹਨ, ਦੰਦ ਨਹੀਂ ਨਿਕਲਦੇ, ਉਹਨਾਂ ਨੂੰ ਇਸ ਦਾ ਜਿਹੜਾ ਤੇਲ ਹੈ ਉਹ ਦੰਦਾਂ 'ਤੇ ਮਲੋ ਅਤੇ ਜਿਹੜੇ ਆ ਮਸੂੜੇ ਉਹ ਬੱਚਿਆਂ ਦੇ ਆ ਜਾਣਗੇ। ਖੂਨ ਵਧਾਉਣ, ਖੂਨ ਸਾਫ਼ ਕਰਨਾ, ਹਿਰਦੇ ਨੂੰ ਤਾਕਤ ਦੇਣਾ, ਮਕੋਇਆ ਬਹੁਤ ਜਲਦੀ ਤੁਹਾਡਾ ਇਹ ਮਸਲਾ ਹੱਲ ਕਰ ਦੇਗਾ। ਇਹਨੂੰ ਲਗਾਤਾਰ ਸੇਵਨ ਕਰੋ। ਬਾਕੀ ਆਮ ਤੌਰ 'ਤੇ ਦੇਖਿਆ ਜਾਂਦਾ ਹੈ ਵੀ ਕਈਆਂ ਨੂੰ ਪਿਸ਼ਾਬ ਦੀ ਪ੍ਰੋਬਲਮ ਬਹੁਤ ਹੁੰਦੀ ਹੈ, ਪਿਸ਼ਾਬ ਖੁੱਲ੍ਹ ਕੇ ਨਹੀਂ ਆਉਂਦਾ, ਪਿਸ਼ਾਬ 'ਚ ਜਲਨ ਹੈ, ਤਾਂ ਤੁਸੀਂ ਇਸ ਦਾ ਲਗਾਤਾਰ ਸੇਵਨ ਕਰੋ। ਅਗਰ ਹਿਚਕੀ ਆਉਂਦੀ ਹੈ, ਬੰਦ ਨਹੀਂ ਹੋ ਰਹੀ, ਤਾਂ ਤੁਸੀਂ ਇਸ ਦਾ ਸੇਵਨ ਕਰ ਸਕਦੇ ਹੋ। ਬਾਕੀ ਸਭ ਤੋਂ ਵੱਡਾ ਇਹਦਾ ਫਾਇਦਾ ਹੈ ਵਾਤ, ਪਿੱਤ ਅਤੇ ਕਫ, ਇਹ ਤਿੰਨਾਂ ਰੋਗਾਂ ਨੂੰ ਠੀਕ ਕਰਨ ਵਿੱਚ ਸਮਰੱਥਾ ਜਿਹੜੀ ਆ ਉਹ ਰੱਖਦੀ ਹੈ। ਜੇ ਕਿਸੇ ਵੀ ਹਿੱਸੇ ਵਿੱਚ ਸੋਜ ਹੈ, ਜਿਵੇਂ ਕਿਡਨੀ ਵਿੱਚ, ਲਿਵਰ ਵਿੱਚ, ਪੈਰਾਂ ਵਿੱਚ ਸੋਜ ਹੈ, ਮਕੋਏ ਦਾ ਤੁਸੀਂ ਅਰਕ ਲੈ ਸਕਦੇ ਹੋ। ਅਤੇ ਜੇ ਤੁਹਾਡੇ ਨੱਕ ਵਿੱਚ ਸੋਜ ਹੈ ਤਦ ਵੀ ਇਸ ਦਾ ਸੇਵਨ ਤੁਸੀਂ ਕਰੋ। ਇਹਦਾ ਕਾੜਾ ਬਣਾ ਕੇ ਵੀ ਪੀ ਸਕਦੇ ਹੋ ਅਤੇ ਕੁਛ ਹੀ ਦਿਨਾਂ ਦੇ ਵਿੱਚ ਤੁਸੀਂ ਦੇਖੋ ਬਿਲਕੁਲ ਠੀਕ ਹੋ ਜਾਓਗੇ। ਜਿਨ੍ਹਾਂ ਨੂੰ ਬਾਰ-ਬਾਰ ਖਾਂਸੀ ਆਉਂਦੀ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਦਵਾਈ ਹੈ। ਬਾਕੀ ਪੇਟ ਦੀਆਂ ਬਿਮਾਰੀਆਂ ਵਾਸਤੇ, ਬਾਕੀ ਭੁੱਖ ਘੱਟ ਲੱਗਦੀ ਹੈ, ਤਾਂ ਤੁਸੀਂ ਇਸ ਦਾ ਸੇਵਨ ਕਰੋ। ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈ। ਜਿਨ੍ਹਾਂ ਨੂੰ ਆਮ ਤੌਰ 'ਤੇ ਖਾਰਸ਼ ਬਹੁਤ ਹੁੰਦੀ ਹੈ, ਉਸ ਦਾ ਸੇਵਨ ਕਰੋ। ਅਤੇ ਜੇ ਫੋੜੇ ਫਿੰਸੀਆਂ ਨੇ ਤਾਂ ਇਸ ਦੇ ਪੱਤਿਆਂ ਦੀ ਚਟਨੀ ਬਣਾ ਕੇ ਨਾਰੀਅਲ ਦੇ ਤੇਲ 'ਚ ਲਾ ਪਾ ਕੇ ਤੁਸੀਂ ਉਸ ਨੂੰ ਇੱਕ ਉੱਪਰ ਲਗਾਓ ਅਤੇ ਜਿਹੜੀ ਤੁਹਾਡੀ ਖਾਰਸ਼ ਆ ਉਹ ਠੀਕ ਹੋ ਜਾਏਗੀ। ਬਾਕੀ ਭੁੱਖ ਜਿਨ੍ਹਾਂ ਨੂੰ ਘੱਟ ਲੱਗਦੀ ਹੈ, ਇਹਦਾ ਸੇਵਨ ਕਰੋ। ਕਈਆਂ ਨੂੰ ਆਮ ਤੌਰ 'ਤੇ ਦੇਖਿਆ ਪੀਲੀਏ ਦੀ ਸ਼ਿਕਾਇਤ ਹੁੰਦੀ ਹੈ, ਇਹਦਾ ਸੇਵਨ ਕਰਨਾ ਚਾਹੀਦਾ। ਜਿਨ੍ਹਾਂ ਨੂੰ ਪਸੀਨਾ ਜ਼ਿਆਦਾ ਆਉਂਦਾ, ਮੇਲ ਹੋਏ ਜਾਂ ਫੀਮੇਲ ਹੋਏ, ਇਸ ਦਾ ਸੇਵਨ ਜਿਹੜਾ ਹੈ ਕਰਨਾ ਚਾਹੀਦਾ ਹੈ। ਵੀਹ ਤੋਂ ਤੀਹ ਐਮ ਐਲ ਦਿਨ ਵਿੱਚ ਲੈਣਾ ਚਾਹੀਦਾ ਅਤੇ ਦਿਨ 'ਚ ਦੋ ਵਾਰੀ ਲੈਣਾ ਚਾਹੀਦਾ ਹੈ। ਇਸ ਤੋਂ ਇਲਾਵਾ ਅਗਰ ਬਾਈ ਦੀ ਵੇ ਤੁਸੀਂ ਹਿਰਦੇ ਰੋਗ ਨਾਲ ਸੰਬੰਧ ਹੋ ਤਾਂ ਤੁਸੀਂ ਇਸ ਦਾ ਸੇਵਨ ਜ਼ਰੂਰ ਕਰੋ। ਸ਼ੂਗਰ ਦੇ ਮਰੀਜ਼ਾਂ ਲਈ ਇਸ ਦਾ ਰਸ ਜਿਹੜਾ ਮਕੋਏ ਦਾ ਉਹ ਪੀਣਾ ਚਾਹੀਦਾ। ਕਿਡਨੀ ਅਤੇ ਲੀਵਰ ਵਾਸਤੇ ਤਾਂ ਇਹ ਵਰਦਾਨ ਹੈ। ਕਿਡਨੀ ਨੂੰ ਬਹੁਤ ਛੇਤੀ ਸਾਫ਼ ਕਰਦਾ, ਲੀਵਰ ਨੂੰ ਵੀ ਅੰਦਰੋਂ ਜੋ ਗੰਦ ਮੰਦ ਹੈ ਉਹ ਸਾਰਾ ਬਾਹਰ ਕੱਢ ਦਿੰਦਾ ਹੈ। ਬਾਕੀ ਜਿਨ੍ਹਾਂ ਨੂੰ ਬਾਰ-ਬਾਰ ਥਕਾਵਟ ਰਹਿੰਦੀ ਹੈ, ਬੁਖਾਰ ਵਿਗੜ ਗਿਆ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਚੀਜ਼ ਹੈ। ਬਾਕੀ ਇਸ ਤੋਂ ਇਲਾਵਾ ਤੁਸੀਂ ਫਾਸਟ ਫੂਡ, ਮੈਦਾ, ਕੋਲਡ ਡਰਿੰਕ ਜਿਹੜਾ ਉਹ ਨਹੀਂ ਲੈਣਾ ਚਾਹੀਦਾ। ਹੈਲਥੀ ਫੂਡ ਜਿਹੜਾ ਉਹ ਹੀ ਲੈਣਾ ਚਾਹੀਦਾ। ਤੁਸੀਂ ਇਸਦਾ ਸਾਗ ਵੀ ਬਣਾ ਸਕਦੇ ਹੋ ਅਤੇ ਸਬਜ਼ੀ ਵੀ ਬਣਾ ਸਕਦੇ ਹੋ ਅਤੇ ਤੁਸੀਂ ਇੱਕ ਵਾਰੀ ਵਰਤ ਕੇ ਦੇਖੋ, ਤੁਹਾਨੂੰ ਤੁਹਾਡੇ ਕਿਸੇ ਵੀ ਸਰੀਰ ਦੇ ਵਿੱਚ ਜਿਹੜੀ ਆ ਉਹ ਆਮ ਤੌਰ 'ਤੇ ਦੇਖਿਆ ਗਿਆ ਹੈ ਵੀ ਤੁਹਾਡੇ ਸਰੀਰ ਦੇ ਵਿੱਚ ਜਿਹੜਾ ਗੰਦ ਮੰਦ ਹੈ, ਉਸ ਨੂੰ ਕੱਢਣ ਦੇ ਵਿੱਚ ਬਹੁਤ ਹੀ ਇਹ ਸਹਾਈ ਹੁੰਦਾ ਹੈ। ਬਾਕੀ ਜਿਨ੍ਹਾਂ ਦੇ ਪੀਲੀਆ ਵਿਗੜ ਗਿਆ ਹੈ, ਉਹਨਾਂ ਲਈ ਵੀ ਇਹ ਬਹੁਤ ਵਧੀਆ ਹੈ, ਪੀਲੀਏ ਤੋਂ ਰਾਹਤ ਮਿਲਦੀ ਹੈ। ਬਾਕੀ ਇੱਕ ਵਾਰੀ ਸੇਵਨ ਜ਼ਰੂਰ ਕਰੋ, ਇਹ ਕੋਈ ਜ਼ਿਆਦਾ ਮਹਿੰਗੀ ਚੀਜ਼ ਨਹੀਂ ਹੈ ਅਤੇ ਤੁਸੀਂ ਦੇਖੋ ਵੀ ਬਹੁਤ ਹੀ ਉੱਤਮ ਔਸ਼ਧੀ ਹੈ। ਸਤਿ ਸ਼੍ਰੀ ਅਕਾਲ।